ਹੁਣ ਆਪਾਂ ਪਾਠ ਜਪੁਜੀ ਸਾਹਿਬ ਜੀ ਦੇ ਆਰੰਭ ਕਰੀਏ। ਇੱਕ ਓੰਕਾਰ। ਇਹਦਾ ਸ਼ੁੱਧ ਉਚਾਰਨ, ਜਿਹੜਾ ਪਹਿਲਾਂ ਇੱਕ ਹੈ, ਏਕਾ ਹੈ, ਊੜੇ ਤੇ ਹੋੜਾ ਹੈ ਓ, ਉੱਤੇ ਹੈ ਇਸ਼ਾਰੇ ਦੀ ਮਾਤਰਾ ਓੰਕਾਰ। ਇਸ ਨੂੰ ਏਕਮਕਾਰ ਜਾਂ ਇੱਕ ਓੰਕਾਰ ਜਾਂ ਓਮਕਾਰ ਨਹੀਂ ਪੜ੍ਹਨਾ। ਇਹਨੂੰ ਪੜ੍ਹਨਾ ਹੈ, ਪਹਿਲਾਂ ਕਹਿਣਾ ਹੈ ਇੱਕ ਓੰਕਾਰ ਸਤਿਨਾਮ। ਜਿਹੜਾ ਸਤਿਨਾਮ ਸ਼ਬਦ ਹੈ, ਇਹਨੂੰ ਕੱਸ ਕੇ ਪੜ੍ਹਨਾ ਹੈ, ਸਤ ਕਹਿਣਾ ਹੈ, ਸਾਤ ਨਹੀਂ ਕਹਿਣਾ। ਸਤ ਕਹਿ ਦਿਆਂਗੇ ਆਪਾਂ, ਜੋ ਨਿੰਬੂ ਦਾ ਸੱਤ ਵਗੈਰਾ ਹੈ, ਉਹਨਾਂ ਦਾ ਅਰਥ ਬਣ ਜਾਂਦਾ ਹੈ। ਸਤ ਦਾ ਅਰਥ ਹੈ ਸੱਚਾ ਨਾਮ, ਉਸ ਅਕਾਲ ਪੁਰਖ ਦਾ ਨਾਮ। ਇਹਨੂੰ ਕੱਸ ਕੇ ਬੋਲਣਾ ਹੈ, ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ। ਜਿਹੜਾ ਅਕਾਲ ਮੂਰਤ ਹੈ, ਇਹਨੂੰ ਐੜਾ ਲਾ ਕੇ ਪੜ੍ਹਨਾ ਹੈ, ਅਕਾਲ ਮੂਰਤ। ਮੂਰਤ, ਤੱਤਾ ਪਿਛਲਾ ਸ਼ੁੱਧ ਬੋਲਣਾ ਹੈ, ਮੂਰਤ ਨਹੀਂ ਕਹਿਣਾ। ਅਕਾਲ ਮੂਰਤ ਅਜੂਨੀ। ਇਹਨੂੰ ਐੜੇ ਨੂੰ ਕੰਨਾ ਨਹੀਂ ਲਾਉਣਾ, ਅਜੂਨੀ ਬੋਲਣਾ, ਆਜੂਨੀ ਨਹੀਂ ਬੋਲਣਾ। ਅਜੂਨੀ ਸੈਭੰ। ਇਹ ਜਿਹੜਾ ਪਾਠ ਸੈਭੰ ਹੈ, ਇਕੱਠਾ ਪਾਠ ਹੈ। ਇਹਨੂੰ ਸੈਭੰ ਨਹੀਂ ਪੜ੍ਹਨਾ, ਇਹਨੂੰ ਪੜ੍ਹਨਾ ਹੈ ਸੈਭੰ ਗੁਰ ਪ੍ਰਸਾਦ। ਪ੍ਰਸਾਦ ਨਹੀਂ ਪੜ੍ਹਨਾ, ਪ੍ਰਸਾਦ। ਇੱਕ ਪੱਪਾ ਰਾਰਾ ਪੂਰਾ ਹੁੰਦਾ, ਸੱਸੇ ਨੂੰ ਕੰਨਾ ਦੱਦਾ, ਪ੍ਰਸਾਦ। ਇਹਦੇ ਪੈਰ ਦੇ ਵਿੱਚ ਰਾਰਾ ਹੈ, ਇਹਨੂੰ ਬੋਲਣਾ ਪ੍ਰਸਾਦ। ਜਪ। ਜਪ ਨੂੰ ਪੋਲਾ ਬੋਲਣਾ ਹੈ, ਜਪ ਨਹੀਂ ਬੋਲਣਾ। ਜਪ ਦਾ ਅਰਥ ਹੁੰਦਾ ਖਾਣ, ਖਾਣ ਦਾ ਵਾਚਕ ਬਣ ਜਾਊ। ਇਹਦਾ ਅਰਥ ਸਿਰਫ ਜਪਣ ਦਾ ਹੈ, ਇਹਨੂੰ ਜਪ ਬੋਲਣਾ ਹੈ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ। ਇਹਨੂੰ ਲਖਵਾਰ ਇਕੱਠਾ ਨਹੀਂ ਪੜ੍ਹਨਾ, ਲੱਖ ਵਾਰ ਇਸ ਤਰ੍ਹਾਂ ਉਚਾਰਨ ਕਰਨਾ ਹੈ। ਚੁੱਪੈ ਚੁੱਪ ਨਾ ਹੋਵਈ, ਜੇ ਲਾਇ ਰਹਾ ਲਿਵ ਤਾਰ। ਲਾਏ ਨਹੀਂ ਕਹਿਣਾ, ਆਪਾਂ ਪਿੱਛੇ ਮੁਹਾਰਨੀ 'ਚ ਪੜ੍ਹੇ ਹੈ, ਈੜੀ ਨੂੰ ਸਿਹਾਰੀ ਲੱਗੀ ਹੋਈ ਹੈ, ਇਹਨੂੰ ਬੋਲਣਾ ਲਾਏ। ਲਾ ਲੰਮਾ ਲਿਜਾਣਾ, ਈੜੀ ਨੂੰ ਜਾ ਕੇ ਆਵਾਜ਼ ਛੱਡ ਦੇਣੀ ਹੈ। ਜੇ ਲਾਇ ਰਹਾ ਲਿਵ ਤਾਰ, ਇਹਨੂੰ ਰਹਾ ਬੋਲਣਾ, ਰਾਹਾ ਨਹੀਂ ਬੋਲਣਾ। ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁੱਖ ਨਾ ਉਤਰੀ, ਜੇ ਬੰਨਾ ਪੁਰੀਆ ਭਾਰ। ਇਹਨੂੰ ਭੁੱਖਿਆ ਬੋਲਣਾ, ਭੁੱਖਿਆਂ ਨਹੀਂ ਬੋਲਣਾ, ਕਿਉਂਕਿ ਇਹ ਗਿਆਨੀ ਜੀਆਂ ਵਾਸਤੇ ਉਚਾਰਨ ਜਿਹੜਾ ਹੈ, ਇਹ ਆਪਾਂ ਭੁੱਖਿਆ ਦਾ ਅਰਥ ਭੁੱਖਿਆਂ ਹੀ ਬਣਦਾ ਹੈ, ਪਰ ਆਪਾਂ ਪਾਠ ਕਰ ਰਹੇ ਹਾਂ, ਆਪਾਂ ਕਿਹੜਾ ਕੋਈ ਕਥਾ ਕਰ ਰਹੇ ਹਾਂ, ਇਹਨੂੰ ਭੁੱਖਿਆ ਕਹਿਣਾ ਹੈ। ਭੁੱਖਿਆ ਭੁੱਖ ਨਾ ਉਤਰੀ, ਜੇ ਬੰਨਾ ਪੁਰੀਆ ਭਾਰ। ਇਹਦੇ ਵਿੱਚ ਇੱਕ ਨੰਨਾ ਮੁਕਤਾ ਆਇਆ ਹੈ, ਭੁੱਖ ਨਾ ਉਤਰੀ, ਇਹਨੂੰ ਨਾ ਨਹੀਂ ਕਹਿਣਾ, ਕਿਉਂ ਨੰਨਾ ਮੁਕਤਾ ਨਾ, ਨੰਨੇ ਕੰਨਾ ਨਾ, ਇਹਨੂੰ ਨਾ ਇਸ ਤਰ੍ਹਾਂ ਬੋਲਣਾ ਹੈ। ਸਹਸ ਸਿਆਣਪਾ ਲੱਖ ਹੋਹਿ। ਹੋਹਿ। ਹਾਹੇ ਨੂੰ ਜਿਹੜੀ ਹੈ ਦੀਰਘ ਮਾਤਰਾ ਲੱਗੀ ਹੈ, ਦੂਜੇ ਨੂੰ ਹੌਲੀ ਮਾਤਰਾ ਲੱਗੀ ਹੈ, ਹੋ ਕਹਿ ਕੇ ਇਹ ਪਿੱਛੇ ਜਾ ਕੇ ਆਵਾਜ਼ ਛੱਡ ਦੇਣੀ ਹੈ। ਸਹਸ ਸਿਆਣਪਾ ਲੱਖ ਹੋਹਿ। ਤਾ ਇੱਕ ਨਾ ਚੱਲੈ ਨਾਲ। ਇਹਨੂੰ ਤਾਂ ਨਹੀਂ ਬੋਲਣਾ, ਇਹਨੂੰ ਤਾ, ਤੱਤਾ ਮੁਕਤਾ ਤਾ, ਤੱਤੇ ਕੰਨਾ ਤਾ, ਇਸ ਤਰ੍ਹਾਂ ਹੀ ਬੋਲਣਾ ਹੈ। ਗਾਹਾਂ ਨਾ ਚੱਲੈ ਨਾਲ, ਇਹ ਵੀ ਨੰਨਾ ਮੁਕਤਾ ਹੈ, ਨੰਨੇ ਨੂੰ ਕੰਨਾ ਨਹੀਂ ਲੱਗਿਆ ਹੈ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ।
ਕੂੜੈ ਤੁੱਟੈ ਪਾਲ। ਜਿਹੜਾ ਤੱਤੇ ਤੇ ਔਂਕੜ ਟੈਂਕੇ ਨੂੰ ਦਲਾਂ ਲੱਗੀ ਹੈ, ਇਹਨੂੰ ਤੁੱਟੈ ਬੋਲਣਾ ਹੈ ਤੱਤੇ ਨਾਲ। ਕਈ ਟੁੱਟੈ ਦੋਨੇ ਟੈਂਕੇ ਬੋਲ ਜਾਂਦੇ ਹਨ, ਧਿਆਨ ਨਾਲ ਪਾਠ ਕਰਨਾ ਹੈ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ। ਇਹ ਹੁਕਮੀ ਤੇ ਪਹਿਲਾਂ ਠਮਕ ਲਾਉਣੀ ਹੈ। ਹੁਕਮੀ ਹੋਵਨ ਆਕਾਰ। ਆਕਾਰ ਬੋਲਣਾ, ਆਕਾਰ ਨਹੀਂ, ਐੜੇ ਨੂੰ ਕੰਨਾ ਲਾ ਕੇ ਆਕਾਰ। ਹੁਕਮੀ ਹੋਵਨ ਆਕਾਰ। ਹੁਕਮ ਨਾ ਕਹਿਆ ਜਾਈ। ਹੁਕਮੀ ਹੋਵਨ ਜੀ। ਜਿਹੜਾ ਜੀ ਸ਼ਬਦ ਹੈ, ਮੂਹਰੇ ਐੜਾ ਲੱਗਾ ਹੋਇਆ ਮੁਕਤਾ। ਜੀ, ਜੀਏ ਨਹੀਂ ਕਹਿਣਾ, ਜੀਐ ਨਹੀਂ ਕਹਿਣਾ। ਹੁਕਮੀ ਹੋਵਨ ਜੀ। ਹਾਂ, ਜੀ ਕਹਿ ਕੇ ਅ ਇੱਥੇ ਬਾਤ ਛੱਡ ਦੇਣੀ ਹੈ। ਹੁਕਮੀ ਹੋਵਨ ਜੀ। ਹੁਕਮ ਮਿਲੈ ਵਡਿਆਈ। ਜਿਹੜਾ ਹੁਕਮ ਤੇ ਮਿਲੈ ਦੋ ਮੰਮੇ ਇਕੱਠੇ ਹੋ ਗਏ, ਧਿਆਨ ਰੱਖੋ। ਹੁਕਮ ਮਿਲੈ, ਹੁਕਮ ਕਹਿ ਕੇ ਹੁਕਮ ਤੇ ਠਮਕ ਲਾ ਕੇ ਮਿਲੈ ਕਹਿਣਾ। ਵਡਿਆਈ, ਵਡਿਆਈ ਕਹਿਣਾ, ਵਡਿਆਈ ਨਹੀਂ, ਡੱਡਾ ਰਾੜਾ ਨਹੀਂ ਲਾਉਣਾ, ਡੱਡਾ ਲਾਉਣਾ। ਹੁਕਮੀ ਹੋਵਨ ਜੀ। ਹੁਕਮ ਮਿਲੈ ਵਡਿਆਈ। ਹੁਕਮੀ ਉਤਮ ਨੀਚ। ਹੁਕਮ ਲਿਖ ਦੁਖ ਸੁਖ ਪਾਈਐ। ਪਾਈਐ ਪਾਠ ਇਸ ਤਰ੍ਹਾਂ ਹੀ ਹੈ। ਪਾਈ ਕਹਿ ਕੇ ਐਹ, ਐਹ ਨਹੀਂ ਕਹਿਣਾ। ਐਹ ਕਹਾਂਗੇ ਆਪਾਂ ਤਾਂ ਐੜੇ ਨੂੰ ਦਲਾਵਾਂ ਲੱਗ ਜਾਂਦੀਆਂ ਹਨ। ਹੁਕਮੀ ਉਤਮ ਨੀਚ। ਹੁਕਮ ਲਿਖ ਦੁਖ ਸੁਖ ਪਾਈਐ। ਇਕਨਾ ਹੁਕਮੀ ਬਖਸ਼ੀਸ। ਇਹਨੂੰ ਬਖਸ਼ੀਸ ਖੱਖਾ ਲਾ ਕੇ ਬੋਲਣਾ। ਕਈ ਵਾਰੀ ਆਪਾਂ ਬਕਸੀਸ ਬੋਲਦੇ ਨੇ ਜਾਂ ਬਗਸੀਸ ਬੋਲਦੇ ਨੇ, ਕੱਕਾ ਵੀ ਲੱਗ ਜਾਂਦਾ ਉਚਾਰਨ ਤੇ ਗੱਗਾ ਵੀ ਲੱਗ ਜਾਂਦਾ। ਇੱਥੇ ਮਹਾਰਾਜ ਜੀ ਨੇ ਬਖਸ਼ੀਸ, ਬਖਸ਼ ਦੀ ਹੈ ਮਤਲਬ ਇਹਦਾ ਅਰਥ ਬਖਸ਼ੀਸ। ਇੱਕ ਹੁਕਮੀ ਸਦਾ ਭਵਾਈਐ।
ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਇ। ਇਹਨੂੰ ਬਾਹਰ ਨਹੀਂ ਬੋਲਣਾ, ਬਾਹਰ ਹਾਹਾ ਲੱਗਿਆ ਵਿੱਚ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਇ। ਹਾਂ, ਕੋਇ, ਇਸ ਤਰ੍ਹਾਂ ਹੀ। ਨਾਨਕ ਹੁਕਮੈ ਜੇ ਬੁਝੈ, ਤਾ ਹਉਮੈ ਕਹੈ ਨ ਕੋਇ। ਇਹਨੂੰ ਬੁੱਝੈ ਕੱਸ ਕੇ ਬੋਲਣਾ ਹੈ। ਜੇ ਆਪਾਂ ਬੁਝੈ ਕਹਤਾ ਅੱਗ ਦਾ ਵਾਚਕ ਬਣ ਜੂ, ਅੱਗ ਦਾ ਬੁਝਣ ਦਾ। ਇਹ ਬੁੱਝੈ ਸਮਝਣ ਦਾ ਵਾਚਕ ਹੈ। ਇਹਨੂੰ ਕਹਿਣਾ, ਨਾਨਕ ਹੁਕਮੈ ਜੇ ਬੁੱਝੈ, ਤਾ ਹਉਮੈ ਕਹੈ ਨ ਕੋਇ। ਗਾਵੈ ਕੋ ਤਾਣ, ਹੋਵੈ ਕਿਸੈ ਤਾਣ। ਇਹਨੂੰ ਗਾਵੈ ਬੋਲਣਾ, ਕਈ ਗਾਵੇ ਬੋਲਿਆ ਜਾਂਦਾ ਹੈ। ਧਿਆਨ ਰੱਖਣਾ, ਗਾਵੈ, ਗਾਵੇ ਨਹੀਂ ਬੋਲਣਾ। ਗਾਵੈ ਕੋ ਤਾਣ, ਹੋਵੈ ਕਿਸੈ ਤਾਣ। ਇਹਨੂੰ ਵੀ ਹੋਵੇ ਬੋਲਿਆ ਜਾਂਦਾ ਕਈ ਵਾਰੀ। ਸਹਿਜ ਸੁਭਾਅ 'ਚ ਨਾ ਧਿਆਨ ਦੇ ਕੇ ਆਪਾਂ ਇਹਦੇ ਸਪੈਲਿੰਗਾਂ ਵੱਲ ਧਿਆਨ ਨਾਲ ਪਾਠ ਕਰਨਾ ਹੈ। ਹੋਵੈ ਕਿਸੈ ਤਾਣ। ਗਾਵੈ ਕੋ ਦਾਤ, ਜਾਣੈ ਨੀਸਾਣ। ਨੀਸਾਣ ਕਹਿਣਾ, ਨਿਸ਼ਾਨ ਨਹੀਂ ਕਹਿਣਾ। ਛੱਛੇ ਪੈਰ ਨਹੀਂ ਬਿੰਦੀ ਲਾਉਣੀ, ਪੋਲਾ ਰੱਖਣਾ, ਨੀਸਾਣ। ਗਾਵੈ ਕੋ ਗੁਣ ਵਡਿਆਈਆ ਚਾਰ। ਜਿਹੜੇ ਪਹਿਲਾਂ ਦੋ ਆਪਾਂ ਲਾ ਕੇ ਗਏ ਆ ਵਿਸ਼ਰਾਮ, ਉਹ ਗਾਵੈ ਕੋ ਤਾਣ, ਗਾਵੈ ਕੋ ਦਾਤ। ਜਿਹੜੇ ਅਗਲੇ ਸਾਰੇ ਹੈ, ਉਹ ਗਾਵੈ ਕੋ ਤੇ ਲੱਗਣੇ ਹਨ, ਉੱਥੇ ਜਾ ਕੇ ਰੁਕਣਾ ਹੈ। ਗਾਵੈ ਕੋ ਗੁਣ ਵਡਿਆਈਆ ਚਾਰ। ਗਾਵੈ ਕੋ ਵਿਦਿਆ ਬਿਖਮ ਵਿਚਾਰ। ਗਾਵੈ ਕੋ ਸਾਜ ਕਰੇ ਤਨ ਖੇਹ। ਕਰੈ ਨਹੀਂ ਬੋਲਣਾ, ਕਰੇ ਬੋਲਣਾ। ਗਾਵੈ ਕੋ ਸਾਜ ਕਰੇ ਤਨ ਖੇਹ। ਜਿਹੜਾ ਖੇਹ, ਇਹ ਸ਼ਬਦ ਖੇਹ ਬੋਲਣਾ, ਖੇਹ ਨਹੀਂ ਬੋਲਣਾ। ਖੇਹ ਇਸ ਤਰ੍ਹਾਂ ਪੋਲਾ ਜਿਹਾ, ਥੋੜ੍ਹਾ ਜਿਹਾ, ਬਾਹਲਾ ਲੰਮਾ ਨਹੀਂ ਲੈ ਕੇ ਜਾਣਾ। ਖੇ ਕਹਿ ਕੇ ਹ ਇੱਥੇ। ਗਾਵੈ ਕੋ ਸਾਜ ਕਰੇ ਤਨ ਖੇਹ।
ਹਾਂ, ਖੇਹ ਇਸ ਤਰ੍ਹਾਂ ਹੀ। ਗਾਵੈ ਕੋ ਜੀ ਲੈ ਫਿਰ ਦੇਹ। ਜੀ ਨਹੀਂ ਕਹਿਣਾ, ਗਾਵੈ ਕੋ ਜੀ ਲੈ ਫਿਰ ਦੇਹ। ਹਾਂ, ਜੀ ਬੋਲਣਾ, ਜਿਵੇਂ ਆਪਾਂ ਹੀ ਇਸ ਤਰ੍ਹਾਂ ਨਹੀਂ ਬੋਲਦੇ, ਇਹ ਜੀ ਇਸ ਤਰ੍ਹਾਂ ਹੀ ਬੋਲਣਾ। ਗਾਵੈ ਕੋ ਜੀ ਲੈ ਫਿਰ ਦੇਹ। ਗਾਵੈ ਕੋ ਜਾਪੈ ਦਿਸੈ ਦੂਰ। ਗਾਵੈ ਕੋ ਵੇਖੈ ਹਾਦਰਾ ਹਦੂਰ। ਇਹ ਕਈ ਵਾਰੀ ਹਾਦਰਾ ਹਦੂਰ ਬੋਲਿਆ ਜਾਂਦਾ, ਹਲੰਤ ਲਾ ਕੇ ਭਾਰੇ ਨਹੀਂ ਕਰਨੇ, ਇਹ ਪੋਲੇ ਸ਼ਬਦ ਹੈ। ਗਾਵੈ ਕੋ ਵੇਖੈ ਹਾਦਰਾ ਹਦੂਰ। ਕਥਨਾ ਕਥੀ ਨਾ ਆਵੈ ਤੋਟ। ਤੱਤੇ ਨਾਲ ਹੀ ਬੋਲਣਾ, ਦੋਨੇ ਟੈਂਕ ਨਹੀਂ ਲਾਉਣੇ। ਤੋਟ। ਕਥ ਕਥ ਕਥੀ ਕੋਟੀ ਕੋਟ ਕੋਟ। ਦੇਦਾ ਦੇ ਲੈਦੇ ਥੱਕ ਪਾਹੀ। ਇਹਨੂੰ ਦੇਂਦਾ ਤੇ ਲੈਂਦੇ ਨਹੀਂ ਪੜ੍ਹਨਾ। ਦੇਦਾ ਦੇ ਲੈਦੇ ਥੱਕ ਪਾਹੀ। ਹਾਂ, ਪਾਹੀ ਇਸ ਤਰ੍ਹਾਂ ਠੀਕ ਹੈ। ਜੁਗਾ ਜੁਗੰਤਰ ਖਾਹੀ ਖਾਹੀ। ਹੁਕਮੀ ਹੁਕਮ ਚਲਾਏ ਰਾਹੁ। ਨਾਨਕ ਵਿਗਸੈ ਵੇ ਪਰਵਾਹੁ। ਜਿਹੜਾ ਹੁਕਮੀ ਹੁਕਮ ਚਲਾਏ ਰਾਹੁ ਆਪਾਂ ਸ਼ਬਦ ਪੜ੍ਹ ਕੇ ਗਏ ਆ, ਉਹ ਪਹਿਲਾਂ ਵਾਲਾ ਹੀ ਆ। ਰਾ ਨੂੰ ਲੰਮਾ ਲੈ ਜਾਓ, ਹੋ ਨੂੰ ਛੱਡ ਦਿਓ, ਰਾਹੁ ਇਸ ਤਰ੍ਹਾਂ। ਨਾਨਕ ਵਿਗਸੈ ਵੇ ਪਰਵਾਹੁ। ਹਾਂ, ਇਹ ਵੀ ਵੇ ਤੋਂ ਤੋੜ ਕੇ ਵੇ ਪਰਵਾਹੁ ਇਸ ਤਰ੍ਹਾਂ ਸ਼ੁੱਧ ਪੜ੍ਹਿਆ ਜਾਊਗਾ। ਸਾਚਾ ਸਾਹਿਬ ਸਾਚ ਨਾਇ। ਇਹਨੂੰ ਸਾਹਿਬ ਨਹੀਂ ਪੜ੍ਹਨਾ ਜਾਂ ਸਾਹਿਬ ਨਹੀਂ ਪੜ੍ਹਨਾ, ਹਾਹੇ ਨੂੰ ਸਿਹਾਰੀ ਲੱਗੀ ਹੋਈ ਹੈ। ਸਾਚਾ ਸਾਹਿਬ ਸਾਚ ਨਾਇ। ਭਾਖਿਆ ਭਾਉ ਅਪਾਰ। ਭਾਉ ਨਹੀਂ ਕਹਿਣਾ ਇਹਨੂੰ, ਭਾਉ ਨਹੀਂ ਕਹਿਣਾ, ਧਿਆਨ ਰੱਖਣਾ। ਭਾਖਿਆ ਭਾਉ, ਭਾ ਕਹਿ ਕੇ ਲੰਮਾ ਉਹ, ਭਾਉ ਅਪਾਰ। ਸਾਚਾ ਸਾਹਿਬ ਸਾਚ ਨਾਇ।
ਸਾਚਾ ਸਾਹਿਬ
ਭਾਖਿਆ ਭਾਉ ਅਪਾਰ। ਆਖਹਿ ਮੰਗਹਿ ਦੇਹ ਦੇਹ। ਆਖਹਿ ਮੰਗਹਿ
ਆਖਹਿ ਮੰਗਹਿ
ਦੇਹ ਦੇਹ। ਦੇਹ ਦੇਹ ਨਹੀਂ ਕਹਿਣਾ, ਦੱਦੇ ਤੇ ਲਾਂ ਹਾਹੇ ਨੂੰ ਸਿਹਾਰੀ ਪੜ੍ਹਨਾ, ਦੇਹ ਦੇਹ, ਇਸ ਤਰ੍ਹਾਂ। ਆਖਹਿ ਮੰਗਹਿ ਦੇਹ ਦੇਹ। ਦਾਤ ਕਰੇ ਦਾਤਾਰ। ਫੇਰ ਕੇ ਅੱਗੇ ਰਖੀਐ ਜਿਤ ਦਿਸੈ ਦਰਬਾਰ। ਇਹ ਕੱਕੇ ਨੂੰ ਸਿਹਾਰੀ ਲੱਗੀ ਹੋਈ ਹੈ, ਇਹਨੂੰ ਕੇ ਨਹੀਂ ਪੜ੍ਹਨਾ, ਕੇ। ਜਿਹੜਾ ਦਰਬਾਰ ਪਾਠ ਹੈ, ਬੱਬਾ ਲੱਗਿਆ ਹੋਇਆ, ਕਈ ਵਾਰੀ ਦਰਬਾਰ ਬੋਲਿਆ ਜਾਂਦਾ, ਧਿਆਨ ਦੇਣਾ, ਬੱਬਾ ਲੱਗਿਆ, ਬੁੱਲ ਦੋਨੇ ਜੋੜਨੇ ਪੈਣਗੇ। ਫੇਰ ਕੇ ਅੱਗੇ ਰਖੀਐ ਜਿਤ ਦਿਸੈ ਦਰਬਾਰ। ਮੋਹਉ ਕੇ ਬੋਲਣ ਬੋਲੀਐ। ਹਾਂ, ਇਹਨੂੰ ਮੋਹਉ ਪੜ੍ਹਨਾ, ਮੋਹ ਨਹੀਂ ਪੜ੍ਹਨਾ। ਮੋਹਉ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਇਹਨੂੰ ਜਿੱਤ ਨਹੀਂ, ਬਾਹਲਾ ਕੱਸ ਕੇ ਨਹੀਂ ਬੋਲਣਾ, ਜਿੱਤ ਬੋਲਣਾ। ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ। ਵਡਿਆਈ ਵਿਚਾਰ। ਕਰਮੀ ਆਵੈ ਕੱਪੜਾ। ਨਦਰੀ ਮੋਖ ਦੁਆਰ। ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਥਾਪਿਆ ਨਾ ਜਾਇ। ਕੀਤਾ ਨਾ ਹੋਏ। ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ। ਨਾਨਕ ਗਾਵੀਐ ਗੁਣੀ ਨਿਧਾਨ। ਇਹਨੂੰ ਨਿਧਾਨ ਬੋਲਣਾ, ਧੱਦੇ ਨਾਲ, ਦੱਦੇ ਨਾਲ ਨਹੀਂ ਬੋਲਣਾ, ਨਿਦਾਨ ਨਹੀਂ ਬੋਲਣਾ, ਧਿਆਨ ਦੇਣਾ, ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ। ਦੁਖ ਪਰਹਰ ਸੁਖ ਘਰ ਲੈ ਜਾਇ।
ਗੁਰਮੁਖ ਨਾਦੰ, ਗੁਰਮੁਖ ਵੇਦੰ। ਇਹ ਦੰ ਨੱਕ ਤਾਈਂ ਜਾਊ, ਜੇ ਆਪਾਂ ਗਲੇ 'ਚ ਬੋਲ ਕੇ ਦੰਗ ਬੋਲ ਜੂਗਾ। ਗੁਰਮੁਖ ਨਾਦੰ, ਗੁਰਮੁਖ ਵੇਦੰ, ਗੁਰਮੁਖ ਰਹਿਆ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ।
ਗੁਰ ਈਸਰ ਗੋਰਖ ਬਰਮਾ ਗੁਰ।
ਪਾਰਬਤੀ ਮਾਈ।
ਪਾਰਬਤੀ ਮਾਈ।
ਇਹਦਾ ਸਹੀ ਵਿਸ਼ਰਾਮ ਹੈ ਜਿਹੜਾ ਗੁਰ ਈਸਰ ਗੁਰ ਗੋਰਖ, ਇੱਥੇ ਹੈਗੀ ਠਮਕ, ਬਰਮਾ ਗੁਰ, ਇੱਥੇ ਪੂਰਾ ਵਿਸ਼ਰਾਮ ਹੈ। ਪਾਰਬਤੀ ਮਾਈ, ਪਾਰਬਤੀ ਬੋਲਣਾ, ਬੱਬੇ ਨਾਲ, ਵਾਵੇ ਨਾਲ ਨਹੀਂ ਬੋਲਣਾ, ਪਾਰਵਤੀ ਨਹੀਂ ਬੋਲਣਾ। ਬੱਬਾ ਲੱਗਿਆ ਹੋਇਆ, ਬੁੱਲ੍ਹ ਜੋੜ ਕੇ ਬੋਲਾਂਗੇ ਆਪਾਂ। ਗੁਰ ਈਸਰ ਗੁਰ ਗੋਰਖ ਬਰਮਾ ਗੁਰ।
ਗੁਰ ਈਸਰ ਗੋਰਖ ਬਰਮਾ ਗੁਰ।
ਪਾਰਬਤੀ ਮਾਈ।
ਪਾਰਬਤੀ ਮਾਈ।
ਜੇ ਹਉ ਜਾਣਾ ਆਖਾ ਨਾਹੀ।
ਆਖਾ ਨਾਹੀ।
ਕਹਿਣਾ ਕਥਨ ਨਾ ਜਾਈ। ਕਥਨ ਨਾ ਜਾਈ, ਇਸ ਤਰ੍ਹਾਂ ਕਥਨ ਨਾ, ਇਹ ਦੋ ਇੱਕ ਨੰਨਾ ਨਾ ਲੱਗੇ, ਧਿਆਨ ਦੇਣਾ ਹੈ। ਜੇ ਹਉ ਜਾਣਾ ਆਖਾ ਨਾਹੀ। ਕਹਿਣਾ ਕਥਨ ਨਾ ਜਾਈ। ਕਥਨ ਨਾ ਨਹੀਂ ਕਹਿਣਾ, ਫੇਰ ਤਾਂ ਇੱਕ ਨੰਨਾ ਸਾਂਝਾ ਬਣ ਜੂਗਾ ਨਾ। ਕਥਨ ਨਾ ਜਾਈ। ਪਹਿਲਾਂ ਕਥਨ ਕਹਿਣਾ, ਫੇਰ ਕਹਿਣਾ ਨਾ ਜਾਈ। ਜੇ ਹਉ ਜਾਣਾ ਆਖਾ ਨਾਹੀ। ਕਹਿਣਾ ਕਥਨ ਨਾ ਜਾਈ। ਗੁਰਾ ਇਕ ਦੇਹ ਬੁਝਾਈ। ਇਹਨੂੰ ਗੁਰਾ ਨਹੀਂ ਪੜ੍ਹਨਾ, ਗੁਰਾ ਕਹਿਣਾ, ਗੁਰਾ। ਗੁਰਾ ਇਕ ਦੇਹ ਬੁਝਾਈ। ਜਿਹੜਾ ਬੁਝਾਈ ਪਾਠ ਹੈ, ਇਹਨੂੰ ਅਧਕ ਚੀ ਲਾ ਕੇ ਬੋਲਣਾ, ਬੁਝਾਈ। ਸਭਨਾ ਜੀਆ ਕਾ ਇਕ ਦਾਤਾ। ਸੋ ਮੈਂ ਵਿਸਰ ਨਾ ਜਾਈ। ਸਭਨਾ ਜੀਆਂ ਨਹੀਂ ਕਹਿਣਾ, ਇਹ ਜੀਆ ਬੋਲਣਾ ਆਪਾਂ। ਬਿੰਦੀਆਂ ਦੀ ਮਹਾਰਾਜ ਨੇ ਜਪੁਜੀ ਸਾਹਿਬ ਦੇ ਵਿੱਚ ਇੱਕੋ ਹੀ, ਇੱਕ ਤੇ ਹੀ ਪ੍ਰਯੋਗ ਕੀਤਾ ਹੋਇਆ, ਬਾਕੀ ਕਿਤੇ ਬਿੰਦੀ ਨਹੀਂ ਲੱਗੀ ਹੋਈ। ਆਪਾਂ ਆਪਦੇ ਕੋਲੋਂ ਨਹੀਂ ਲਾਉਣਾ। ਸਭਨਾ ਜੀਆ ਕਾ ਇਕ ਦਾਤਾ। ਸੋ ਮੈਂ ਵਿਸਰ ਨਾ ਜਾਈ। ਬਸ ਆਪਾਂ ਅੱਜ ਪੌੜੀਆਂ ਪੰਜ ਸੰਪੂਰਨ ਹੋ ਗਈਆਂ ਆਪਣੀਆਂ। ਗੁਰਾਂ ਸਾਹਿਬ ਜੀ ਨੇ ਬੜੀ ਮਿਹਰ ਕਰੀ ਹੈ। ਅੱਜ ਦਾ ਦਿਨ ਆਪਾਂ ਇੱਥੋਂ ਤੱਕ ਹੀ ਆਪਾਂ ਵਿਸ਼ਰਾਮ ਦਿੰਨੇ ਆ। ਕੱਲ੍ਹ ਨੂੰ ਆਪਾਂ ਜੋ ਤੀਰਥ ਨਹਾਵਾ ਜੇ ਤਿਸ ਭਾਵ ਵਾਲੀ ਅੱਗੇ ਜਾ ਕੇ ਆਪਾਂ ਸੰਥਿਆ ਕਰਾਂਗੇ। ਹੋਈਆਂ ਭੁੱਲਾਂ ਨੂੰ ਨਾ ਚਿਤਾਰਨਾ, ਅਨੇਕਾਂ ਹੀ ਗਲਤੀਆਂ ਹੋ ਜਾਂਦੀਆਂ, ਬਖਸ਼ ਲੈਣਾ। ਗੁਰੂ ਅਤੇ ਗੁਰੂ ਦੀ ਸੰਗਤ, ਸਾਧ ਸੰਗਤ ਬਖਸ਼ਣ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।